ਲਾਸਟ ਟਾਈਮ ਤੁਹਾਡੇ ਨਾਲ ਚਰਚਾ ਹੋਈ ਸੀ, ਤੁਸੀਂ ਇੱਕ ਗੱਲ ਸਾਫ਼ ਕੀਤੀ ਸੀ ਕਿ ਕਾਂਗਰਸ ਪਾਰਟੀ ਜਿਸ ਉਮੀਦਵਾਰ ਨੂੰ ਵੀ ਉਤਾਰੇਗਾ, ਉਮੀਦਵਾਰ ਕਾਬਲ ਹੋਏਗਾ ਔਰ ਬਹੁਤ ਵਧੀਆ ਨਾਮ ਹੋਏਗਾ, ਔਰ ਕਾਂਗਰਸ ਪਾਰਟੀ ਨੇ ਆਪਣਾ ਵਾਅਦਾ ਪੂਰਾ ਕੀਤਾ, ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰਿਆ।
ਕਾਂਗਰਸ ਪਾਰਟੀ ਤਾਂ ਇਸ ਗੱਲ ਤੇ ਸੀ ਵੀ ਕਿਸ ਤਰੀਕੇ ਬਿੱਟੂ ਨੂੰ ਹਰਾਇਆ ਜਾਵੇ ਤੇ ਸਭ ਤੋਂ ਕਾਬਲ ਬੰਦਾ ਇੱਥੇ ਭੇਜਿਆ ਜਾਵੇ, ਤਾਂ ਫਿਰ ਪਾਰਟੀ ਦੇ ਪ੍ਰਧਾਨ ਤੋਂ ਇਲਾਵਾ ਉਹ ਕਿਹੜਾ ਬੰਦਾ ਹੋ ਸਕਦਾ?
ਜਿਹੜਾ ਲੋਕਲ ਵਰਕਰ ਹੈ ਪੂਰਨ ਤੌਰ ਤੇ ਸਪੋਰਟ ਕਰੇਗਾ, ਕਿਉਂਕਿ ਬਿੱਟੂ ਜੀ ਪੁਰਾਣੇ ਕਾਂਗਰਸੀ ਨੇ, ਬੀਜੇਪੀ ਦੇ ਵਿੱਚ ਗਏ ਨੇ, ਕੁਝ ਵੋਟ ਜਿਹੜੀ ਉਧਰ ਜਾ ਸਕਦੀ।
ਲੁਧਿਆਣੇ ਦੇ ਖਾਸ ਤੌਰ ਤੇ ਮਾਣ ਕਰ ਲਓ ਉਨਾ ਹੀ ਘੱਟ ਆ। ਤੇ ਅੱਜ ਵੀ ਵਰਕਰ ਪੱਬਾਂ ਭਾਰ ਆ ਵੀ ਹੁਣ ਫਟਾਫਟ ਉਹਨਾਂ ਦੇ ਪੈਰ ਮੱਚਣ ਲੱਗੇ ਹੋਏ ਆ ਵੀ ਲੇਟ ਹੋ ਗਏ ਆ, ਅੱਗੇ ਹੀ ਕੰਪੇਨ ਸਾਡਾ ਸਾਡਾ ਪ੍ਰਧਾਨ ਆਵੇ, ਸਾਡਾ ਕੈਂਡੀਡੇਟ ਆਵੇ ਤੇ ਅਸੀਂ ਗਲੀਓ ਗਲੀ ਘਰੋਂ ਘਰੀ ਹੋ ਲਈਏ।
ਕਾਂਗਰਸ ਤੁਹਾਨੂੰ ਬਤੌਰ ਉਮੀਦਵਾਰ ਉਤਾਰ ਸਕਦੀ ਹੈ। ਵੇਖਿਆ ਜਾਂਦਾ ਜਦੋਂ ਕਿਸੇ ਦੀ ਟਿਕਟ ਕੱਟੀ ਜਾਂਦੀ ਹੈ ਤਾਂ ਉਹ ਪਾਰਟੀ ਨਾਲ ਨਾਰਾਜ਼ ਹੋ ਜਾਂਦੇ ਨੇ, ਪਰ ਤੁਸੀਂ ਇੱਕ ਸੱਚੇ ਸਿਪਾਹੀ ਬਣ ਕੇ ਸਭ ਤੋਂ ਅੱਗੇ ਹੋ ਔਰ ਇਸ ਰੋਡ ਸ਼ੋਅ ਦੇ ਵਿੱਚ ਵੀ ਦੱਸ ਕੇ ਆਪਣੀ ਸ਼ਮੂਲੀਅਤ ਦਰਜ ਕਰਵਾਓਗੇ ਔਰ ਪੂਰਨ ਤੌਰ ਤੇ ਕਾਂਗਰਸ ਪਾਰਟੀ ਦੀ ਸਪੋਰਟ ਦੇ ਲਈ ਖੜੇ ਹੋ।
ਬਹੁਤੇ ਬੰਦਿਆਂ ਨੇ ਬਹੁਤ ਚੀਜ਼ਾਂ ਕਹੀਆਂ ਸੀ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਵੀ ਅਗਰ ਜਾਖੜ ਸਾਹਿਬ ਨੇ ਛੱਡੀ ਸੀਗੀ ਤੇ ਜਾਖੜ ਸਾਹਿਬ ਨੇ ਕਿਸੇ ਵਾਜਬ ਕਾਰਨ ਕਰਕੇ ਛੱਡੀ। ਹੁਣ ਆਹ ਟਿਕਟਾਂ ਦੇ ਕਰਕੇ ਮੈਨੂੰ ਨਹੀਂ ਮਿਲੀ ਤੇ ਦੂਸਰੇ ਨੂੰ ਮਿਲ ਗਈ, ਛੱਡ ਕੇ ਜਾਂਦੇ ਆ, ਉਹ ਚੰਗੀ ਗੱਲ ਨਹੀਂ। ਸਾਡੇ ਕੋਲ ਮੌਕੇ ਬੜੇ ਹੁੰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਲੋਕ ਸਭਾ ਵੀਹ ਸੌ ਚੋਣਾਂ ਦੇ ਵਿੱਚ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾਉਂਦੀ ਨਜ਼ਰ ਆ ਰਹੀ ਹੈ। ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਲੁਧਿਆਣਾ ਦੀ ਸੀਟ ਹੌਟ ਸੀਟ ਬਣ ਰਹੀ ਹੈ, ਕਿਉਂਕਿ ਦੇਰ ਆਏ ਦਰੁਸਤ ਆਏ ਕਹਿ ਸਕਦੇ ਹਾਂ। ਲੁਧਿਆਣਾ ਤੋਂ ਕਾਂਗਰਸ ਪਾਰਟੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਬਤੌਰ ਉਮੀਦਵਾਰ ਜਿਉਂ ਹੀ ਮੈਦਾਨ ਦੇ ਵਿੱਚ ਉਤਾਰਿਆ, ਸਿਆਸਤ ਦੇ ਵਿੱਚ ਹਲਚਲ ਸ਼ੁਰੂ ਹੋ ਗਈ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਵਧੀ ਹੈ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਰਵਨੀਤ ਬਿੱਟੂ ਜਦੋਂ ਬੀਜੇਪੀ ਦੇ ਵਿੱਚ ਜਾਂਦੇ ਨੇ ਤਾਂ ਪੰਜਾਬ ਤੋਂ ਚਿਹਰਾ ਕਿਹੜਾ ਹੋਏਗਾ। ਸੋ ਉਮੀਦਵਾਰ ਐਲਾਨ ਚੁੱਕੀ ਹੈ ਕਾਂਗਰਸ ਔਰ ਅੱਜ ਇੱਕ ਵੱਡਾ ਰੋਡ ਸ਼ੋਅ ਜਿਹੜਾ ਹੋਣ ਜਾ ਰਿਹਾ। ਸਾਡੇ ਨਾਲ ਪੰਜਾਬ ਦੇ ਸਿਆਸਤਦਾਨਾਂ ਦੇ ਵਿੱਚੋਂ ਅੱਗੇ ਸਿਆਸਤਦਾਨ Bharat Bhushan Ashu ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਸ਼ੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਵੀਰੇ।
ਆਸ਼ੂ ਜੀ, ਲਾਸਟ ਟਾਈਮ ਤੁਹਾਡੇ ਨਾਲ ਚਰਚਾ ਹੋਈ ਸੀ, ਤੁਸੀਂ ਇੱਕ ਗੱਲ ਸਾਫ਼ ਕੀਤੀ ਸੀ ਕਿ ਕਾਂਗਰਸ ਪਾਰਟੀ ਜਿਸ ਉਮੀਦਵਾਰ ਨੂੰ ਵੀ ਉਤਾਰੇਗਾ, ਉਮੀਦਵਾਰ ਕਾਬਲ ਹੋਏਗਾ ਔਰ ਬਹੁਤ ਵਧੀਆ ਨਾਮ ਹੋਏਗਾ, ਔਰ ਕਾਂਗਰਸ ਪਾਰਟੀ ਨੇ ਆਪਣਾ ਵਾਅਦਾ ਪੂਰਾ ਕੀਤਾ, ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰਿਆ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਕਿਵੇਂ ਵੇਖਦੇ ਹੋ?
ਇਹ ਸੀਟ ਨਾ ਬਿੱਟੂ ਜੀ ਦੇ ਸਵਿਚ ਓਵਰ ਕਰਨ ਤੋਂ ਬਾਅਦ ਬੜੀ ਹਾਈ ਪ੍ਰੋਫਾਈਲ ਜੀ ਸੀਟ ਹੋ ਗਈ ਸੀ ਤੇ ਕਾਂਗਰਸ ਪਾਰਟੀ ਤਾਂ ਇਸ ਗੱਲ ਤੇ ਸੀ ਵੀ ਕਿਸ ਤਰੀਕੇ ਬਿੱਟੂ ਨੂੰ ਹਰਾਇਆ ਜਾਵੇ ਤੇ ਸਭ ਤੋਂ ਕਾਬਲ ਬੰਦਾ ਇੱਥੇ ਭੇਜਿਆ ਜਾਵੇ, ਤਾਂ ਫਿਰ ਪਾਰਟੀ ਦੇ ਪ੍ਰਧਾਨ ਤੋਂ ਇਲਾਵਾ ਉਹ ਕਿਹੜਾ ਬੰਦਾ ਹੋ ਸਕਦਾ?
ਜੀ,
ਤੇ ਬੜਾ ਠੀਕ ਤੇ ਵਾਜਬ ਉਮੀਦਵਾਰ ਲੁਧਿਆਣੇ ਵਾਸਤੇ ਉਹਨਾਂ ਨੇ ਭੇਜਿਆ। ਅੱਜ ਉਹ ਆ ਰਹੇ ਹੈ। ਅਸੀਂ ਸਾਰੇ ਆਪਣੀ ਆਪਣੀਆਂ ਜਿੱਥੇ ਜਿੱਥੇ ਜਿਹਦੇ ਜਿਹਦੀਆਂ ਡਿਊਟੀਆਂ ਲੱਗੀਆਂ ਹੋਈਆਂ ਉਹਦੇ ਹਿਸਾਬ ਨਾਲ ਉਹਨਾਂ ਦਾ ਸਵਾਗਤ ਕਰਨ ਨੂੰ ਤਿਆਰ ਬੈਠੇ ਹਾਂ। ਤੇ ਕੱਲ੍ਹ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਚੋਣ ਮੁਹਿੰਮ ਹੈ ਉਹ ਤੁਸੀਂ ਦੇਖਿਓ ਦਿਨੋਂ ਦਿਨ ਦਿਨੋਂ ਦਿਨ ਕਿਸ ਤਰੀਕੇ ਵੱਧਦੀ ਜਾਂਦੀ।
ਕਾਂਗਰਸ ਪਾਰਟੀ ਦਾ ਗੜ੍ਹ ਰਹੀ ਹੈ ਲੁਧਿਆਣਾ ਦੀ ਸੀਟ। ਗਾਲਬ ਸਾਹਿਬ ਤੋਂ ਲੈ ਕੇ ਪੁਰਾਣੇ ਸਮੇਂ ਦੀ ਜੇ ਗੱਲ ਕੀਤੀ ਜਾਵੇ, ਸਿਰਫ ਇੱਕ ਅਕਾਲੀ ਦਲ ਦਾ ਕੈਂਡੀਡੇਟ ਤੋਂ ਜਿੱਤਿਆ, ਇਸ ਤੋਂ ਬਾਅਦ ਮਨੀਸ਼ ਤਿਵਾੜੀ ਹੋ ਗਏ ਜਾਂ ਬਿੱਟੂ ਜੀ ਨੇ ਲਗਾਤਾਰ ਦੋ ਜਿੱਤਾਂ ਹਾਸਲ ਕੀਤੀਆਂ। ਉਹ ਹੁਣ ਕਾਂਗਰਸ ਤੋਂ ਰਾਜਾ ਵੜਿੰਗ ਆਏ ਨੇ, ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਲੋਕਲ ਵਰਕਰ ਹੈ ਪੂਰਨ ਤੌਰ ਤੇ ਸਪੋਰਟ ਕਰੇਗਾ? ਕਿਉਂਕਿ ਬਿੱਟੂ ਜੀ ਪੁਰਾਣੇ ਕਾਂਗਰਸੀ ਨੇ, ਬੀਜੇਪੀ ਦੇ ਵਿੱਚ ਗਏ ਨੇ, ਕੁਝ ਵੋਟ ਜਿਹੜੀ ਉਧਰ ਜਾ ਸਕਦੀ ਹੈ।
ਮੇਰਾ ਖਿਆਲ ਬਿੱਟੂ ਜੀ ਨੂੰ ਗਿਆ ਡੇਢ ਸਵਾ ਡੇਢ ਮਹੀਨਾ ਹੋ ਗਿਆ, ਕੋਈ ਇੰਨਾ ਕਾਂਗਰਸ ਪਾਰਟੀ ਨੂੰ ਉਹ ਡੈਂਟ ਪਾ ਨਹੀਂ ਸਕੇ, ਤੇ ਹੁਣ ਤਾਂ ਪ੍ਰਧਾਨ ਸਾਹਿਬ ਦੇ ਆਉਣ ਤੋਂ ਬਾਅਦ ਤਾਂ ਬਿਲਕੁਲ ਹੀ ਨਹੀਂ ਪੈਣਾ। ਜੋ ਮੈਂ ਸਮਝਦਾ ਹਾਂ, ਅਗਰ ਮਨੀਸ਼ ਤਿਵਾੜੀ ਜੀ ਸੀ, ਗਾਲਬ ਸਾਹਿਬ ਸੀਗੇ, ਤਾਂ ਉਸ ਤੋਂ ਬਾਅਦ ਬਿੱਟੂ ਜੀ ਆਏ, ਇਹ ਸਾਰਿਆਂ ਨੂੰ ਐਡਾ ਉੱਚਾ ਬਣਾਉਣ 'ਚ ਜੋ ਹੱਥ ਆ ਨਾ, ਉਹ ਲੁਧਿਆਣੇ ਦੇ ਕਾਂਗਰਸ ਪਾਰਟੀ ਦੇ ਵਰਕਰ ਦਾ ਹੈ। ਵਰਕਰ ਤੇ ਜਿੰਨਾ ਤੁਸੀਂ ਕਾਂਗਰਸ ਦੇ ਵਰਕਰ ਤੇ ਲੁਧਿਆਣੇ ਦੇ ਖਾਸ ਤੌਰ ਤੇ ਮਾਣ ਕਰ ਲਓ, ਉਨਾ ਹੀ ਘੱਟ ਆ। ਤੇ ਅੱਜ ਵੀ ਵਰਕਰ ਪੱਬਾਂ ਭਾਰ ਆ ਵੀ ਹੁਣ ਫਟਾਫਟ ਉਹਨਾਂ ਦੇ ਪੈਰ ਮੱਚਣ ਲੱਗੇ ਹੋਏ ਆ ਵੀ ਲੇਟ ਹੋ ਗਏ ਆ, ਅੱਗੇ ਹੀ ਕੰਪੇਨ ਸਾਡਾ ਸਾਡਾ ਪ੍ਰਧਾਨ ਆਵੇ, ਸਾਡਾ ਕੈਂਡੀਡੇਟ ਆਵੇ ਤੇ ਅਸੀਂ ਗਲੀਓ ਗਲੀ ਘਰੋਂ ਘਰੀ ਹੋ ਲਈਏ।
ਬਾਕੀ ਉਮੀਦਵਾਰਾਂ ਨੂੰ ਕਿਵੇਂ ਵੇਖਦੇ ਹੋ? ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਜਾਂ ਰਵਨੀਤ ਬਿੱਟੂ ਜੀ? ਵੈਸੇ ਚਾਰ ਤਰਫਾ ਹੁਣ ਮੁਕਾਬਲਾ ਹੋ ਗਿਆ, ਤੁਸੀਂ ਬਾਕੀ ਉਮੀਦਵਾਰਾਂ ਨੂੰ ਕਿਵੇਂ ਵੇਖਦੇ ਹੋ? ਕਾਂਗਰਸ ਟੱਕਰ ਦੇਗੀ ਪੂਰਨ ਤੌਰ ਤੇ?
ਕਾਂਗਰਸ ਟੱਕਰ ਹੀ ਨਹੀਂ ਦੇਗੀ, ਕਾਂਗਰਸ ਸਭ ਤੋਂ ਮੋਹਰੇ ਹੋਏ ਰਹੇਗੀ। ਉਹਦੇ ਕਈ ਕਾਰਨ ਵੀ ਨੇ। ਇੱਕ ਤਾਂ ਬੇਸਿਕ ਤੌਰ ਤੇ ਇੱਥੇ ਕਾਂਗਰਸ ਤੇ ਉਹਦਾ ਆਧਾਰ ਬੜਾ ਮਜ਼ਬੂਤ ਹੈ ਤੇ ਕਾਂਗਰਸ ਦੀ ਲੀਡਰਸ਼ਿਪ ਵੀ ਕਮੀ ਨਹੀਂ। ਜੇ ਅੱਜ ਤੁਸੀਂ ਗੱਲ ਕਰ ਲਓ ਤਾਂ ਤਿੰਨ ਤਾਂ ਕਾਂਗਰਸੀ ਹੀ ਲੜਨ ਲੱਗੇ ਆ, ਚਾਹੇ ਅਲੱਗ-ਅਲੱਗ ਪਾਰਟੀਆਂ ਤੋਂ ਹੈ। ਸੋ ਕਾਂਗਰਸ ਦੇ ਕੋਲੇ ਨਾ ਲੀਡਰਾਂ ਦੀ ਕਮੀ ਕਦੀ, ਨਾ ਵਰਕਰਾਂ ਦੀ ਕਮੀ। ਦੂਸਰਾ, ਜਿਹੜਾ ਪੰਜਾਬ ਦੇ ਲੋਕਾਂ ਨੇ ਐਕਸਪੈਰੀਮੈਂਟ ਕਰਿਆ ਸੀਗਾ ਉਹ ਫੇਲ ਹੋ ਗਿਆ, ਤੇ ਉਹਦੇ ਵਾਸਤੇ ਲੋਕ ਕੁਛ ਨਾ ਕੁਛ ਆਪਣੇ ਆਪ ਨੂੰ ਇੰਟਰੋਸਪੈਕਟ ਕਰਦੇ ਆ ਤੇ ਅੱਜ ਕੀ ਫੈਸਲਾ ਕਰਨਾ ਹੈ ਉਹਦਾ ਹੈ। ਤੀਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੇ ਇਹ ਆਮ ਚੋਣਾਂ ਹੁੰਦੀਆਂ, ਜਿਹੜੇ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਆ, ਉਹਦੇ 'ਚ ਵੱਡੇ ਮੁੱਦੇ ਬੜੇ ਹਾਵੀ ਹੁੰਦੇ। ਉਹਦੇ 'ਚ ਕੌਣ ਕਿੱਥੇ ਕੀ ਲੜ ਰਿਹਾ ਉਹ ਮੈਂ ਮਾਇਨਾ ਤਾਂ ਰੱਖਦਾ, ਪਰ ਸਭ ਤੋਂ ਵੱਡੀ ਚੀਜ਼ ਇਹ ਮਾਇਨਾ ਰੱਖਦੀ ਹੈ ਵੀ ਅੱਜ ਮੁਲਕ ਨੂੰ ਜ਼ਰੂਰਤ ਕੀ ਹੈ। ਅੱਜ ਮੁਲਕ ਦੀ ਰਾਜਨੀਤਿਕ ਹੋਂਦ ਠੀਕ ਹੈ। ਅੱਜ ਬੇਸਿਕ ਮੁੱਦਿਆਂ ਤੇ ਤਾਂ ਬਾਅਦ 'ਚੋਂ ਜਾਈਏ ਨਾ, ਵੀ ਬੇਰੁਜ਼ਗਾਰੀ ਬਈ, ਮਹਿੰਗਾਈ ਹੈ ਬਈ, ਉਹਨਾਂ ਤੇ ਤਾਂ ਬਾਅਦ 'ਚੋਂ ਜਾਈਏ। ਸਭ ਤੋਂ ਪਹਿਲਾਂ ਇਹ ਤਾਂ ਵੇਖ ਲਈਏ ਬਈ ਸਾਡੀ ਰਾਜਨੀਤਿਕ ਹੋਂਦ ਠੀਕ ਹੈ, ਸਾਡੀ ਸਮਾਜਿਕ ਹੋਂਦ ਜਿਹੜੀ ਸਾਡੀ ਤਾਕਤ ਰਹੀ ਹੈ ਉਹ ਠੀਕ ਹੈ। ਸਾਡੇ ਇੱਥੇ ਇੰਨੇ ਧਰਮਾਂ ਦੇ ਲੋਕ ਅੱਜ ਤਾਈਂ ਸੱਤਰ ਪਝੱਤਰ ਸਾਲਾਂ ਤਾਈਂ ਲੋਕ ਇੱਕ ਦੂਸਰੇ ਨਾਲ ਭਾਈਚਾਰੇ ਨਾਲ ਰਹਿੰਦੇ ਆ ਰਹੇ ਹੈ। ਜਿਹੜੇ ਕੰਮ ਸਾਡੇ ਗੁਆਂਢੀ ਮੁਲਕ ਮੁਲਕ ਸਾਡੇ ਮੁਲਕ ਨੂੰ ਤੋੜਨ ਦਾ ਸੁਪਨਾ ਲਈ ਪਝੱਤਰ ਪਝੱਤਰ ਸਾਲ ਤੋਂ ਬੈਠੇ ਹੈ, ਉਹ ਤੋੜ ਨਹੀਂ ਪਾਏ। ਅੱਜ ਦਸ ਸਾਲ 'ਚ ਜਿਹੜੀ ਰਾਜਸੀ ਪਾਰਟੀ ਹਕੂਮਤ ਵਿੱਚ ਹੈ ਉਹ ਉਸ ਕੰਮ ਨੂੰ ਕਰਦੀ ਜਾ ਰਹੀ ਹੈ। ਸਾਡੀ ਸਮਾਜਿਕ ਹੋਂਦ ਖਤਰੇ 'ਚ, ਸਾਡੀ ਆਰਥਿਕ ਹੋਂਦ ਖਤਰੇ 'ਚ, ਬੇਰੁਜ਼ਗਾਰੀ, ਮਹਿੰਗਾਈ ਵੱਧਦੀਆਂ ਜਾ ਰਹੀ। ਅੱਜ ਲੜਾਈ ਇਹਨਾਂ ਮੁੱਦਿਆਂ ਦੀ ਹੈ, ਤੇ ਜਦੋਂ ਵੱਡੀ ਲੜਾਈ ਹੋਵੇ ਨਾ, ਉਦੋਂ ਇਹ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਤੇ ਉਹਦੇ 'ਚ ਵਰਕਰ, ਵਰਕਰਾਂ ਦੇ ਨਾਲ ਲੋਕ ਵੀ ਆ ਖਲੋਂਦੇ ਆ।
ਆਸ਼ੂ ਜੀ, ਵੇਖਿਆ ਜਾਂਦਾ ਸਿਆਸਤ ਦੇ ਵਿੱਚ ਕਿ ਜਦੋਂ ਕਿਸੇ ਉਮੀਦਵਾਰ ਨੂੰ ਪਿੱਛੇ ਕਰਕੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਂਦੀ ਹੈ, ਮੈਂ ਇਹ ਗੱਲ ਤਾਂ ਪੁੱਛ ਰਿਹਾ ਕਿਉਂਕਿ ਤੁਹਾਡਾ ਨਾਮ ਬੜਾ ਚਰਚਾ ਦੇ ਵਿੱਚ ਸੀਗਾ ਕਿ ਕਾਂਗਰਸ ਤੁਹਾਨੂੰ ਬਤੌਰ ਉਮੀਦਵਾਰ ਉਤਾਰ ਸਕਦੀ ਹੈ। ਵੇਖਿਆ ਜਾਂਦਾ ਜਦੋਂ ਕਿਸੇ ਦੀ ਟਿਕਟ ਕੱਟੀ ਜਾਂਦੀ ਹੈ ਤਾਂ ਉਹ ਪਾਰਟੀ ਨਾਲ ਨਾਰਾਜ਼ ਹੋ ਜਾਂਦੇ ਨੇ, ਪਰ ਤੁਸੀਂ ਇੱਕ ਸੱਚੇ ਸਿਪਾਹੀ ਬਣ ਕੇ ਸਭ ਤੋਂ ਅੱਗੇ ਹੋ ਔਰ ਇਸ ਰੋਡ ਸ਼ੋਅ ਦੇ ਵਿੱਚ ਵੀ ਦੱਸ ਰਹੇ ਹੋ ਆਪਣੀ ਸ਼ਮੂਲੀਅਤ ਦਰਜ ਕਰਵਾਓਗੇ ਔਰ ਪੂਰਨ ਤੌਰ ਤੇ ਕਾਂਗਰਸ ਪਾਰਟੀ ਦੀ ਸਪੋਰਟ ਦੇ ਲਈ ਖੜੇ ਹੋ। ਸੋ ਕਿਵੇਂ ਵੇਖਦੇ ਹੋ, ਰਾਜਾ ਵੜਿੰਗ ਜੀ ਅੱਜ ਆ ਰਹੇ ਨੇ ਔਰ ਤੁਹਾਡੀ ਸਪੋਰਟ ਕਿੰਨੀ ਕੁ ਰਹੇਗੀ ਆਪਣੇ ਪਾਰਟੀ ਪ੍ਰਤੀ, ਕਿਉਂਕਿ ਕੈਂਪੇਨ ਜਿਹੜਾ ਸ਼ੁਰੂ ਹੋਏਗਾ ਉਸ ਵਿੱਚ ਕਿਹਾ ਜਾ ਰਿਹਾ ਕਿ ਆਸ਼ੂ ਜੀ ਕਿੱਥੇ ਕੁ ਨਜ਼ਰ ਆਉਣਗੇ, ਉਸ ਬਾਰੇ ਵੀ ਦਰਸ਼ਕਾਂ ਨੂੰ ਥੋੜਾ ਜਿਹਾ।
ਤੁਸੀਂ ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ 'ਚ। ਮੈਂ ਹੁਣ ਵੀ ਤੁਹਾਨੂੰ ਕਹਿ ਰਿਹਾ ਵੀ ਆਸ਼ੂ ਤਾਂ ਸਮਰਪਿਤ ਆ। ਜਿਹੜੇ ਲੀਡਰ ਛੱਡ ਕੇ ਜਾਂਦੇ ਆ ਸਿਰਫ ਇੱਕ ਟਿਕਟ ਕਰਕੇ, ਕੋਈ ਕੋਈ ਵੈਲਿਡ ਰੀਜ਼ਨ ਹੋਵੇ, ਕੋਈ ਵਾਜਬ ਕਾਰਨ ਹੋਵੇ, ਮੈਂ ਵੀ ਉਸ ਗੱਲ ਦਾ ਹਾਮੀ ਰਹੂੰਗਾ, ਹਾਂ ਬਈ ਇਹਨਾਂ ਦਾ ਤਿਰਸਕਾਰ ਕੀਤਾ ਗਿਆ ਸੀ ਇਸ ਕਰਕੇ ਗਏ। ਜਿਵੇਂ ਬਹੁਤੇ ਬੰਦਿਆਂ ਨੇ ਬਹੁਤ ਚੀਜ਼ਾਂ ਕਹੀਆਂ ਸੀ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਵੀ ਅਗਰ ਜਾਖੜ ਸਾਹਿਬ ਨੇ ਛੱਡੀ ਸੀਗੀ ਤੇ ਜਾਖੜ ਸਾਹਿਬ ਨੇ ਕਿਸੇ ਵਾਜਬ ਕਾਰਨ ਕਰਕੇ ਛੱਡੀ। ਹੁਣ ਆਹ ਟਿਕਟਾਂ ਦੇ ਕਰਕੇ ਮੈਨੂੰ ਨਹੀਂ ਮਿਲੀ ਤੇ ਦੂਸਰੇ ਨੂੰ ਮਿਲ ਗਈ, ਛੱਡ ਕੇ ਜਾਂਦੇ ਆ, ਉਹ ਚੰਗੀ ਗੱਲ ਨਹੀਂ। ਸਾਡੇ ਕੋਲ ਮੌਕੇ ਬੜੇ ਹੁੰਦੇ, ਅਸੀਂ ਪਾਰਟੀ ਚਾਹੁੰਦੇ ਹਾਂ ਲੋਕਾਂ ਦੀ ਸੇਵਾ ਲਈ, ਇੱਕ ਪਾਰਟੀ ਦੀ ਆਈਡੀਓਲੋਜੀ ਨੂੰ ਲੋਕਾਂ ਤਾਈਂ ਕਿਸ ਤਰੀਕੇ ਲੈ ਕੇ ਜਾਣਾ, ਆਪੋਜੀਸ਼ਨ ਕੀ ਗਲਤੀਆਂ ਕਰਦੀ ਹੈ ਉਹਨੂੰ ਕਿਸ ਤਰੀਕੇ ਹਾਈਲਾਈਟ ਕਰਨਾ, ਉਹਦੇ ਬੜੇ ਤਰੀਕੇ ਨੇ ਸਾਹਿਬ। ਉਹਦੇ ਲਈ ਟਿਕਟ ਹੀ ਇੱਕ ਚੀਜ਼ ਨਹੀਂ ਹੈ, ਟਿਕਟ ਤੋਂ ਬਾਅਦ ਵੀ ਲੋਕਾਂ ਨੇ ਤੁਹਾਨੂੰ ਜਿਤਾਉਣਾ ਜਾਂ ਨਹੀਂ ਜਿਤਾਉਣਾ ਉਹ ਚੀਜ਼ਾਂ ਰਹਿ ਜਾਂਦੀਆਂ। ਪਰ ਜਦੋਂ ਤੁਸੀਂ ਆਪਣੇ ਕਿਸੇ ਕਾਜ਼ ਲਈ ਕਿਸ ਪਲੇਟਫਾਰਮ ਤੇ ਖੜਦੇ ਹੋ ਨਾ, ਪਹਿਲਾਂ ਤਾਂ ਉਸ ਕਾਜ਼ ਨੂੰ ਮੂਹਰੇ ਰੱਖਣਾ ਚਾਹੀਦਾ। ਹਾਂ, ਅਗਰ ਇੱਥੇ ਮੇਰੀ ਪਾਰਟੀ ਕਿਸੇ ਪਾਰਟੀ ਨਾਲ ਸ਼ਮੂਲੀਅਤ ਕਰਦੀ ਜਿਹਦੀ ਜਿਹੜੀ ਐਥੀਕਲੀ ਪ੍ਰਿੰਸੀਪਲੀ ਠੀਕ ਨਹੀਂ ਸੀਗਾ, ਤਾਂ ਮੈਂ ਸੋਚਦਾ ਵੀ ਮੈਂ ਨਹੀਂ ਤੁਹਾਡੇ ਨਾਲ ਹੈਗਾ ਭਾਈ, ਮੈਂ ਘਰ ਬੈਠੂੰਗਾ। ਔਰ ਟਿਕਟ ਲਈ ਘਰ ਬਹਿਣਾ ਯਾਰ, ਇਹ ਤਾਂ ਯਾਰ ਠੀਕ ਨਹੀਂ ਹੈ ਯਾਰ। ਟਿਕਟਾਂ ਤੁਸੀਂ ਐਮ ਐਲ ਏ ਵੀ ਹੁਣ ਦਲਬੀਰ ਗੋਡਲੀ ਉਸੇ ਹੀ ਪਾਰਟੀ ਨੇ ਤੈਨੂੰ ਐਮ ਐਲ ਏ ਵੀ ਬਣਾਇਆ ਯਾਰ, ਦੂਜੀ ਵਾਰ ਵੀ ਟਿਕਟ ਦਿੱਤੀ, ਐਮ ਪੀ ਵੀ ਲੜਾਇਆ, ਹੁਣ ਤੈਨੂੰ ਪ੍ਰਧਾਨ ਬਣਾ ਕੇ ਰੱਖਿਆ ਹੋਇਆ ਯਾਰ ਸਾਰੇ ਸੰਗਰੂਰ ਦਾ। ਕਿਤੇ ਤੁਹਾਨੂੰ ਅਣਦੇਖੀ ਨਹੀਂ ਹੁੰਦੀ, ਤੁਹਾਨੂੰ ਬਕਾਇਦਾ ਤੌਰ ਤੇ ਮੂਹਰਲੀ ਕਤਾਰ ਦੇ ਤੁਸੀਂ ਲੀਡਰ ਹੋ। ਇਹ ਵਕਤ ਬਦਲਦੇ ਰਹਿੰਦੇ ਆ, ਟਾਈਮ ਆਉਂਦਾ ਹੈ, ਲੀਡਰ ਨੂੰ ਸੰਘਰਸ਼ ਕਰਕੇ ਰਾਦਰ ਟਾਈਮ ਲਿਆਉਣਾ ਚਾਹੀਦਾ ਵੀ ਦੁਬਾਰਾ ਉਹ ਟਾਈਮ ਆਵੇ ਜਿਹਦੇ 'ਚ ਉਹ ਸਰਕਾਰ ਦੇ ਵਿੱਚ ਰਹਿ ਕੇ ਜਿਹੜੀ ਚੀਜ਼ ਵਾਸਤੇ ਉਹ ਲੜਦਾ ਆਇਆ ਵੀ ਲੋਕਾਂ ਦੀ ਸੇਵਾ ਕਿਸ ਤਰੀਕੇ ਹੋਣੀ ਹੈ, ਉਹਦੇ ਵਾਸਤੇ ਕੁਝ ਕਰ ਸਕੇ।
ਵੈਸੇ ਪਾਰਟੀਆਂ ਨੂੰ ਨੁਕਸਾਨ ਹੁੰਦਾ ਜਦੋਂ ਪੁਰਾਣੇ ਲੀਡਰ ਛੱਡ ਕੇ ਜਾਂਦੇ ਨੇ, ਤੁਸੀਂ ਕਿਵੇਂ ਵੇਖਦੇ ਹੋ? ਜਾਂ ਬਾਜਵਾ ਸਾਹਿਬ ਵਾਂਗੂ ਵੀ ਹੁਣ ਜਿਹੜੇ ਝੂਠੇ ਨੇ ਸਾਰੇ ਜਾ ਰਹੇ ਨੇ ਔਰ ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋ ਰਹੀ ਹੈ, ਜਿਹੜੇ ਸਹੀ ਲੀਡਰ ਨੇ ਉਹ ਕਾਂਗਰਸ 'ਚ ਰਹਿ ਜਾਣਗੇ?
ਨਹੀਂ ਨਹੀਂ, ਸੱਚੀ ਗੱਲ ਤਾਂ ਇਹ ਹੈ ਭਾਈ, ਨੁਕਸਾਨ ਤਾਂ ਹੁੰਦਾ ਹੈ। ਪਾਰਟੀਆਂ ਨੇ ਬਕਾਇਦਾ ਤੌਰ ਤੇ ਸਾਲੋਂ ਸਾਲ ਉਹਨਾਂ 'ਚ ਇਨਵੈਸਟਮੈਂਟ ਕਰੀ ਹੈ ਲੀਡਰਸ਼ਿਪ ਏਡੀ ਬਣਾਉਣ 'ਚ।
ਤੇ ਮੈਂ ਕਹਿਦਾ ਵੀ ਇਹਦੇ ਜਾਣ ਨਾਲ ਕੋਈ ਨੁਕਸਾਨ ਹੀ ਨਹੀਂ ਹੁੰਦਾ। ਨੁਕਸਾਨ ਤਾਂ ਹੁੰਦਾ, ਇੱਕ ਵੈਕਿਊਮ ਵੀ ਆਉਂਦਾ ਜਿੱਥੇ ਤੁਸੀਂ ਪੰਦਰਾਂ ਸਾਲ, ਅਠਾਰਾਂ ਸਾਲ ਇੱਕ ਬੱਚੇ ਨੂੰ ਵੱਡਾ ਕਰਦੇ ਹੋ ਤੇ ਉਹ ਬੱਚਾ ਤੁਹਾਨੂੰ ਛੱਡ ਕੇ ਚੱਲ ਜੇ, ਤੁਸੀਂ ਕੋਈ ਨੁਕਸਾਨ ਹੀ ਹੈ ਨਹੀਂ। ਮੇਰੇ ਇਹ ਕੋਈ ਨਹੀਂ, ਇਹ ਤਾਂ ਨੁਕਸਾਨ ਹੁੰਦਾ। ਲੀਡਰਸ਼ਿਪ ਹੁਣ ਬਿੱਟੂ ਜੀ ਨੂੰ ਪੰਦਰਾਂ ਵਾਰ ਪੰਦਰਾਂ ਸਾਲ ਤਾਂ ਐਮਪੀ ਬਣਾਈ ਰੱਖਿਆ। ਜੇ ਉਹ ਕਾਂਗਰਸ ਪਾਰਟੀ ਨੂੰ ਜਦੋਂ ਸੰਘਰਸ਼ ਦਾ ਟਾਈਮ ਹੈ, ਜਦੋਂ ਰਾਹੁਲ ਗਾਂਧੀ ਦੀ ਬਾਂਹ ਬਣ ਕੇ ਖੜਨ ਦਾ ਟਾਈਮ ਹੈ, ਉਹਦੇ ਅੱਗੇ ਜਾ ਕੇ ਉਹਦੀ ਆਈਡੀਓਲੋਜੀ ਲਈ ਔਰ ਖਾਸ ਤੌਰ ਤੇ ਜਿਹੜੀ ਆਈਡੀਓਲੋਜੀ ਉਹਦੇ ਪੁਰਖਿਆਂ ਦੀ ਸੀਗੀ, ਉਹਦੇ ਲਈ ਅੱਗੇ ਵਧਣ ਦਾ ਟਾਈਮ, ਤੁਸੀਂ ਛੱਡ ਕੇ ਚਲੇ ਜਾਂਦੇ। ਨੁਕਸਾਨ ਤਾਂ ਹੁੰਦਾ ਹੈ, ਮੈਂ ਇਹ ਕਹਾਂ ਨਹੀਂ ਹੁੰਦਾ, ਪਰ ਹਾਂ ਇਹਦੇ ਨਾਲ ਲੋਕਾਂ 'ਚ ਇਹ ਜ਼ਰੂਰ ਆਉਂਦਾ ਪਿਆ ਹੁਣ ਡੈਮੋਕ੍ਰੇਸੀ 'ਚ, ਰਾਜਨੀਤੀ 'ਚ ਹਮੇਸ਼ਾ ਅਖਤਿਆਰ ਲੋਕਾਂ ਕੋਲ ਹੈ। ਬੰਦੇ ਨੂੰ ਅੱਜ ਜੇ ਆਹ ਦਲ ਬਦਲੂ ਫਿਨੋਮੀਨੇ ਨੂੰ ਰੋਕਣਾ ਹੈ ਤਾਂ ਉਹ ਵੀ ਲੋਕ ਹੀ ਰੋਕ ਸਕਦੇ।
ਸੋ ਅਖੀਰ ਦੇ ਵਿੱਚ ਤੁਹਾਡੇ ਵੱਲੋਂ ਖਾਸ ਸੁਨੇਹਾ ਲੁਧਿਆਣਾ ਸ਼ਹਿਰ ਦੇ ਵੋਟਰਾਂ ਨੂੰ।
ਲੁਧਿਆਣਾ ਸ਼ਹਿਰ ਦੇ ਪਹਿਲਾਂ ਵਰਕਰਾਂ ਨੂੰ, ਬਈ ਸਾਰੇ ਲਾਮਬੰਦ ਹੋ ਜਾਓ, ਤਿਆਰ ਹੋ ਜਾਓ। ਆਉਣ ਵਾਲਾ ਟਾਈਮ ਲੜਾਈ ਦਾ ਨਹੀਂ, ਜੰਗ ਦਾ ਆ, ਤੇ ਇਹ ਜੰਗ ਆਪਾਂ ਫਤਿਹ ਕਰਨੀ ਹੈ। ਤੇ ਲੋਕਾਂ ਨੂੰ ਅਪੀਲ ਹੈ ਹੱਥ ਜੋੜ ਕੇ ਵੀ ਜਿਹੜੇ ਕਾਜ਼ ਲਈ ਸਾਡੀ ਪਾਰਟੀ ਲੜ ਰਹੀ ਹੈ, ਅਗਰ ਉਹ ਵਾਜਬ ਕਾਜ਼ ਹੈ ਤਾਂ ਫਿਰ ਭਾਈ ਸਾਡੇ ਕੈਂਡੀਡੇਟ ਨੂੰ ਜਿਤਾ ਕੇ ਤੇ ਅਸੀਂ ਤੁਹਾਡੀ ਲੜਾਈ ਉਸੇ ਤਰੀਕੇ ਹੀ ਲੜਾਂਗੇ, ਸਾਡੀ ਪਾਰਟੀ, ਸਾਡੇ ਕੈਂਡੀਡੇਟ, ਜੋ ਤੁਸੀਂ ਉਮੀਦਾਂ ਲਗਾ ਕੇ ਰੱਖਦੇ ਹੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਲੋਕ ਸਭਾ ਵੀਹ ਸੌ ਚੌਵੀ ਦੇ ਵਿੱਚ ਲੁਧਿਆਣਾ ਦੀ ਸੀਟ ਨੂੰ ਲੈ ਕੇ। ਸੋ ਰਾਜਾ ਵੜਿੰਗ ਅੱਜ ਪਹੁੰਚ ਰਹੇ ਨੇ ਔਰ ਇੱਕ ਵੱਡੇ ਪੱਧਰ ਤੇ ਜਿਹੜਾ ਰੋਡ ਸ਼ੋਅ ਕੀਤਾ ਜਾਏਗਾ, ਵੋਟਰ, ਵਰਕਰ, ਵਲੰਟੀਅਰ ਸਾਰੇ ਇਕੱਠੇ ਹੋਣਗੇ ਔਰ ਬਿਗੁਲ ਵੱਜ ਚੁੱਕਿਆ ਹੈ ਵੀਹ ਸੌ ਚੌਵੀ ਲੁਧਿਆਣਾ ਦੇ ਲੋਕ ਸਭਾ ਦੇ ਲਈ। ਟੱਕਰ ਜ਼ਬਰਦਸਤ ਹੋਏਗੀ, ਵੇਖਣਾ ਹੋਏਗਾ ਕਿ ਵੋਟਰ ਕਿਸ ਪਾਸੇ ਆਪਣਾ ਝੁਕਾਅ ਜਿਹੜਾ ਉਹ ਵਿਖਾਉਂਦੇ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ludhiana times.